ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਲੰਡੇ ਦੇ ਵਿੱਚ। ਲੰਡੇ ਪਿੰਡ ਮੋਗੇ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ, ਬਾਘੇ ਪੁਰਾਣੇ ਸ਼ਹਿਰ ਦਾ ਗਵਾਂਢੀ ਪਿੰਡ ਆ, ਰੋਡੇ ਪਿੰਡ ਦਾ ਗਵਾਂਢੀ ਪਿੰਡ ਆ ਮਿੱਤਰੋ। ਜਿਸ ਆਪਾਂ ਘਰ ਦੇ ਵਿੱਚ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦਾ ਰਹਿਣ ਵਸੇਰਾ। ਜਦੋਂ ਆਪਾਂ ਲੰਡਿਆਂ ਤੋਂ ਘਣੀਏ ਵਾਲੇ ਪਾਸੇ ਨੂੰ ਆਉਣੇ ਆ ਤਾਂ 4 ਕੁ ਕਿਲੋਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਬਾਈ ਹੁਣਾਂ ਦਾ ਰਹਿਣ ਵਸੇਰਾ ਆ ਜਾਊਗਾ ਬਾਈ ਮਿੱਤਰੋ। ਬਾਕੀ ਜਾਣਕਾਰੀ ਤੁਸੀਂ ਬਾਈ ਨਾਲ ਨੰਬਰ ਆਪਾਂ ਲੈ ਦਾਂਗੇ, ਸਕਰੀਨ ਤੇ ਲਾ ਦਾਂਗੇ, ਉਹ ਨੰਬਰ ਤੇ ਕਰ ਲਿਆ ਜੇ ਰਾਬਤਾ ਕਾਇਮ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਬਾਈ, ਵਧੀਆ।
ਸਿਹਤਾਂ ਤੇ ਪਰਿਵਾਰ ਸੁਣਾ?
ਜਮਾ ਓਕੇ।
ਚਲੋ ਸ਼ੁਕਰ। ਆਪਣਾ ਨਾਮ ਦੱਸ ਦਈਏ ਕਿਹੜਾ ਦੀ ਵੀਰੇ?
ਮੇਰਾ ਨਾਮ ਲਾਡੀ ਹੈ ਬਾਈ।
ਲਾਡੀ। ਲਾਡੀ ਵੀਰੇ, ਘਰ ਆਪਣਾ ਕਿੱਥੇ ਕੁ ਆ ਗਿਆ ਇਹ?
ਇਹ ਆਪਣਾ ਹੀ ਲੰਡਿਆਂ ਤੋਂ 4 ਕਿਲੋਮੀਟਰ ਤੇ ਹੈ, ਸਮਾਲਸਰੋਂ 5 ਕਿਲੋਮੀਟਰ ਤੇ ਹੈ।
ਸਮਾਲਸਰੋਂ 5 ਕਿਲੋਮੀਟਰ ਤੇ।
ਹਾਂਜੀ।
ਅੱਛਾ, ਜਦੋਂ ਆਪਾਂ ਲੰਡਿਆਂ ਤੋਂ ਘਣੀਏ ਨੂੰ ਆਉਣੇ ਆ ਹਨਾ?
ਹਾਂਜੀ।
ਤੇ ਜਿੱਥੇ ਆ ਕੇ ਅੱਗੇ ਕੱਟ ਪੈਂਦਾ ਵਾ, ਉੱਥੋਂ ਸੱਜੇ ਹੱਥ ਮੁੜ ਜੇ ਹਨਾ, ਕਨੈਕਟਰ ਸਾਈਡ।
ਉੱਥੋਂ ਹਾਂਜੀ, ਖੱਬੇ ਹੱਥ ਮੁੜਨਾ ਜੀ।
ਤੇ ਅੱਗੇ ਆ ਕੇ ਚੁਬਾਰੇ ਵਾਲੀ ਮੋਟਰ ਆ ਜੂਗੀ ਹਨਾ?
ਹਾਂਜੀ, ਹਾਂਜੀ।
ਤੇ ਉਹ ਮੋਟਰ ਦਾ ਲੰਘਣ ਤੋਂ ਬਾਅਦ ਮਿੱਤਰੋ ਡਰਾਈਵਰ ਸਾਈਡ ਖੜਵੰਚਾ ਚੁਣਿਆ, ਬਸ ਸਿੱਧਾ ਬਾਈ ਉਹਨਾਂ ਦੇ ਘਰੇ ਆ ਕੇ ਖਤਮ ਹੁੰਦਾ। ਅੱਛਾ, ਹੁਣ ਮੈਨੂੰ ਦੱਸ ਦੇ ਵੀਰੇ, ਦੋ ਜਾਨਵਰ ਵੇਚਣੇ ਆਪਾਂ ਹਨਾ?
ਹਾਂਜੀ ਬਾਈ।
ਕੀ ਡਿਟੇਲ ਆ ਵੀਰੇ ਮੈਂਹ ਦੀ ਬਾਈ?
ਬਾਈ ਦੂਜਾ ਸੂਆ ਝੋਟੀ ਹੈ ਜੀ।
ਠੀਕ ਆ ਵੀਰੇ।
ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ ਨੇ ਜੀ।
ਠੀਕ ਆ ਵੱਡੇ ਬਾਈ। ਅੱਛਾ, ਕਿਹੜੇ ਸੀਮਨ ਦੀ ਹੈ ਵੀਰੇ ਇਹ?
ਇਹ ਬਾਈ ਸੀਮਨ ਦਾ ਤੇ ਪਤਾ ਨਹੀਂ, ਪਹਿਲੇ ਸੂਏ ਆਪਾਂ ਹਰਿਆਣੇ ਲਿਆਏ ਸੀਗੇ ਜੀ।
ਹਰਿਆਣੇ ਲੈ ਕੇ ਆਉਂਦੇ ਸੀ ਹੈਂ?
ਹਾਂਜੀ।
ਚੋਣ ਚਾਣ ਚੰਗਾ ਨਿਕਲਿਆ?
ਬਾਈ ਜਮਾਂ ਠੰਡਾ ਸੀਲ ਆ, ਬੱਚਾ ਛੱਡਣ ਦੀ ਵੀ ਲੋੜ ਨਹੀਂ।
ਠੀਕ ਹੈ, ਕਿੰਨਾ ਕੁ ਟਾਈਮ ਮਿਲ ਗਈ ਸੀ ਵੀਰੇ?
ਬਾਈ ਆਪਾਂ 9ਵੇਂ ਮਹੀਨੇ ਜਾ ਕੇ ਆਪ ਛੱਡੀ ਹੈ ਜੀ।
ਦੁੱਧੋਂ ਹੈ?
ਹਾਂਜੀ।
ਠੀਕ ਆ ਬਾਈ, ਫਿਰ ਤੇ ਕੀ ਰੇਟ ਰਹੂਗਾ ਵੱਡੇ ਵੀਰੇ ਦਾ?
ਬਾਈ ਰੇਟ ਫੋਨ ਤੇ ਕਰ ਲਾਂਗੇ।
ਠੀਕ ਹੈ, ਜਾਇਜ਼ ਹੀ ਹੋਊਗਾ ਵੈਸੇ?
ਹਾਂਜੀ, ਜਾਇਜ਼ ਜੀ।
ਤੋਰੀਂ ਵੀਰੇ, ਕੱਢੀਂ ਬਾਹਰ ਨੂੰ ਮਾੜਾ ਜਿਹਾ ਵੀਰੇ। ਲੈ ਵੀ ਮਿੱਤਰੋ, ਸਿੰਗੀ ਨਿੱਕੀ ਨਿੱਕੀ ਆ ਵੈਸੇ, ਹੈ ਥੋੜੀ ਹੁੱਡ ਜਾਣ ਦੀ ਹੈ ਹਨਾ। ਹਾਂ ਨਹੀਂ ਠੀਕ ਹੈ ਵੀਰੇ, ਵਾਕਿਆ ਸਿੰਗ ਬਹੁਤ ਸੋਹਣਾ ਕੱਟੀ ਨੂੰ ਲੱਗਾ ਯਾਰ। ਹਾਂ, ਦੀਵਾਲੀ ਦੇ ਕੰਮ ਦੀ ਹੈ ਬਾਈ। ਲਿਆ ਵੀਰੇ, ਬੱਲਾ ਮੰਡੀ ਵੀ ਨੇੜੇ ਮਿੱਤਰੋ, ਛਾਲਾਂ ਮਾਰਦੀ ਆਉਂਦੀ ਆ। ਕਿੰਨੇ ਕਿੰਨੇ ਬੱਲਾ ਮੰਡੀ ਦੇਖਣੀ ਆ, ਉਹ ਵੀ ਭਰਾ ਕਮੈਂਟ ਕਰ ਦਿਓ, ਬਸ ਨੇੜੇ ਆ ਜਮਾਂ ਬੱਲਾ ਮੰਡੀ ਵੀ ਮਿੱਤਰੋ। ਤੇ ਆਹ ਵੇਖ ਲਓ ਬਈ ਮਿੱਤਰੋ, ਇਹਦਾ ਥਣ ਲੇਵਾ ਕਰਮਾਂ ਵਾਲੀ ਦਾ, ਇੱਥੇ ਜਾ ਕੇ ਨਾ ਡਿਜ਼ਾਈਨ ਵੱਖਰੇ ਬਣ ਜਾਂਦੇ ਆ ਲੇਵੇ ਭਾਂਡਿਆਂ ਦੇ। ਆਹ ਚੀਜ਼ ਹੁੰਦੀ ਹੈ ਮਿੱਤਰੋ, ਵੇਖੋ ਬਾਈ। ਲੈ ਬਾਈ। ਨਹੀਂ ਠੀਕ ਆ ਵੀਰੇ। ਦੀਪ, ਸਿੰਗੀ ਵਿਖਾਈ ਇੱਕ ਵਾਰੀ ਵੀਰੇ, ਜਾਈ ਆਪਣਾ ਬਾਈ। ਆਹ ਵੇਖੋ ਬਾਈ, ਸਿੰਗ ਵੇਖੋ ਬਾਈ, ਇੱਥੇ ਰੱਖ।
ਇਹ 10-12 ਦਿਨ ਲੈਂਦੀ ਹੈ ਬਾਈ।
10 ਦੋ ਹਜੇ 12 ਦਿਨ ਪਏ ਆ ਹੈ। ਗੱਭਣ ਕਿਹੜੇ ਤੋਂ ਕਰਵਾਤੀ ਬਾਈ?
ਗੱਭਣ ABC ਵਾਲਿਆਂ ਦੇ ਸ਼ੂਰਵੀਰ ਤੋਂ ਗੱਭਣ ਹੈ।
ਸੂਰਵੀਰ ਤੋਂ ਗੱਭਣ ਹੈ।
ਹਾਂਜੀ।
ਠੀਕ ਹੈ ਵੀਰੇ, ਕੀ ਰੇਟ ਰਹੂਗਾ? ਰੇਟ ਫੋਨ ਤੇ ਫਿਰ?
ਫੋਨ ਤੇ ਕਰਾਂਗੇ।
ਅੱਛਾ, ਵੱਛੀ ਦੀ ਕੀ ਡਿਟੇਲ ਆ ਵੀਰੇ?
ਵੱਛੀ ਦੀ ਹੈਗੀ ਡਿਟੇਲ ਬਾਈ, 10 ਮਹੀਨੇ ਉਮਰ ਆ ਵੱਛੀ।
ਠੀਕ ਹੈ ਵੀਰੇ।
ਤੇ ਮਾਂ ਦਾ ਰਿਕਾਰਡ ਬਹੁਤ ਚੰਗਾ, ਮਾਂ ਦੇ ਥੱਲੇ 20 ਕਿਲੋ ਦੁੱਧ, ਆਪਣੇ ਕੋਲੇ ਘਰੇ ਹੀ ਹੈਗਾ ਵੈੜ।
ਇਹਦੀ ਮਾਂ ਹੈ?
ਹਾਂਜੀ।
ਠੀਕ ਹੈ। ਅੱਛਾ, ਕਿਹੜੇ ਸੀਮਨ ਦੀ ਇਹ ਆਪ?
ਇਹਦਾ ਬਈ ਕੋਈ ਪਤਾ ਨਹੀਂ, ਸਰਕਾਰੀ ਸੀਮਨ ਦੀ ਹੈ, ਸਰਕਾਰੀ।
ਠੀਕ ਹੈ ਵੱਡੇ ਬਾਈ, ਕੋਈ ਮਤਲਬ ਪੂਰਾ ਜਾਣਕਾਰੀ ਨਹੀਂ ਹੈ ਨਾ?
ਹਾਂਜੀ।
ਵੈੜ ਚੰਗੀ ਹੈ, ਕੁਆਲਿਟੀ ਚੰਗੀ ਹੈ ਹਨਾ?
ਹਾਂਜੀ, ਪੂਰੀ ਟੌਪ ਦੀ।
ਅੱਛਾ, ਖੀਰੀ ਹੋਈ ਹੈ ਦੰਦਾਂ ਤੋਂ ਹਜੇ?
ਹਾਂ, ਖੀਰੀ ਹੈ, 10 ਮਹੀਨੇ ਉਮਰ ਹੈ ਜੀ।
10 ਮਹੀਨੇ ਦੀ ਹੈ?
ਹਾਂਜੀ।
ਕਿਆ ਬਾਤ, ਕਿੰਨੇ ਦੀ ਦੇ ਦੇਗਾ ਵੀਰੇ?
ਇਹ ਵੀ ਫੋਨ ਤੇ ਹੀ ਕਰ ਲਾਂਗੇ ਬਾਈ।
ਜਾਇਜ਼ ਹੀ ਹੋਊਗਾ ਇਹਨਾਂ ਦਾ?
ਜਾਇਜ਼ ਹੀ ਹੋਊ।
ਠੀਕ ਹੈ ਬਈ। ਲੈ ਮਿੱਤਰੋ, ਸਾਹੀਵਾਲ ਦੀ ਵੱਛੀ ਪਿਓਰ ਆ, ਕੁਆਲਿਟੀ ਕੁੜੀ ਝਾਲਰ ਵੇਖੀ ਦੀ ਕਿੱਡੀ ਅੱਗੇ ਹਨਾ, ਮੂੰਹ ਦੀ ਕੀ ਜਾਂਦੀ ਆ ਪਿਓਰ। ਇਹੀ ਚੀਜ਼ ਹੁੰਦੀ ਆ ਮੇਨ ਇਹਨਾਂ ਵਿੱਚ, ਬਾਕੀ ਤਾਂ ਤੁਸੀਂ ਆਪ ਸਿਆਣੇ। ਝਾਲਰ ਵੇਖੋ ਕਿੱਡੀ ਆ ਵੱਛੀ ਦੇ ਵਿੱਚ ਬਈ, ਠੀਕ ਆ। ਤੇ ਬਾਕੀ ਰੱਸਾ ਥੋੜਾ ਜਿਹਾ ਢਿੱਲਾ ਕਰਦੇ ਗਲ ਤੋਂ ਵੀਰਾ ਬਣ ਕੇ ਹਨਾ, ਤੇ ਨੰਬਰ ਵੀਰੇ ਦਈ ਮੈਨੂੰ ਮਾੜਾ ਜਿਹਾ।
ਉਹ ਕਰ ਦਿੰਦੇ। ਨੰਬਰ 88472 57075 ਜੀ।
ਜੀ। ਇੱਕ ਵਾਰੀ ਹੋਰ ਬੋਲ ਦਿਓ।
88472 57075।
ਹਾਂਜੀ। ਠੀਕ ਹੈ ਦੀਪ, ਝੋਲੀ ਵਿਖਾ ਕੇ ਆਈ ਵੱਛੀ ਦੀ ਇੱਕ ਵਾਰੀ ਨੇੜੇ ਹੋ ਕੇ, ਨਜ਼ਦੀਕ ਤੋਂ। ਝੋਲੀ ਬਹੁਤ ਚੰਗੀ ਆ ਵੱਛੀ ਨੂੰ। ਵੀਰੇ ਨੇੜੇ ਹੋ ਜੀ ਤੂੰ, ਕਈ ਵਾਰੀ ਇਹ ਨਾ ਡਰ ਡੁਰ ਜਾਂਦੀਆਂ ਹੁੰਦੀਆਂ ਉੱਪਰੇ ਬੰਦੇ ਤੋਂ। ਨਹੀਂ ਠੀਕ ਆ ਬਾਈ। ਆ ਇਹ ਜਾਨਵਰ ਆ ਬਾਈ ਦੇ ਕੋਲੇ ਲੰਡੇ ਪਿੰਡ ਦੇ ਵਿੱਚ, ਲਾਡੀ ਬਾਈ ਦੇ ਕੋਲੇ। ਨੰਬਰ ਸਕਰੀਨ ਤੇ ਆ, ਪਿੰਡ ਹੈਗਾ ਮਿੱਤਰੋ ਦੱਸ ਦਿੱਤਾ ਤੁਹਾਨੂੰ। ਬਾਕੀ ਹੁਣ ਜਾਣਕਾਰੀ ਤੁਸੀਂ ਵੀਰੇ ਨਾਲ ਫੋਨ ਤੇ ਤੈਅ ਕਰ ਲਿਆ। ਝੋਟੀ ਬੜੀ ਕਮਾਲ ਆ ਤੇ ਵੱਛੀ ਵੀ ਬੜੀ ਕਮਾਲ ਆ।